ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਤੀਜੇ ਪਾਤਸ਼ਾਹ ਦੀ ਅੰਮ੍ਰਿਤਮਈ ਬਾਣੀ ਆਨੰਦ ਸਾਹਿਬ ਦੀ ਵਿਆਖਿਆ ਚੱਲ ਰਹੀ ਹੈ ਜੀ। ਅੱਜ ਆਪਾਂ ਗਿਆਰ੍ਹਵੀਂ ਪੌੜੀ ਦੀ ਵਿਚਾਰ ਸ਼ੁਰੂ ਕਰਨੀ ਹੈ। ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਏ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰੇ ਨਾਲ। ਕਹੈ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਇਹ ਹੈ ਜੀ ਗਿਆਰ੍ਹਵੀਂ ਪੌੜੀ। ਗੁਰੂ ਸਾਹਿਬ ਜੀ ਨੇ ਨਾ ਪਿਛਲੀ ਪੌੜੀ ਦੇ ਵਿੱਚ ਇਹ ਮਨ ਨੂੰ ਫਿਟਕਾਰ ਵੀ ਪਾਈ ਸੀ ਨਾ, ਇਹ ਮਨ ਚੰਚਲਾ, ਚੰਚਲ ਬਿਰਤੀ ਵਾਲੇ ਮਨਾ ਚਤਰਾਈਆਂ ਨਾਲ ਰੱਬ ਨਹੀਂ ਪਾਇਆ, ਚਤਰਾਈ ਕਿਨੈ ਨਾ ਪਾਇਆ। ਪਰ ਹੁਣ ਇਹ ਮਨ ਤੋਂ ਕੰਮ ਵੀ ਲੈਣਾ ਹੈ। ਜਿਵੇਂ ਗੁਰੂ ਸਾਹਿਬ ਜੀ ਨੇ ਬਾਣੀ 'ਚ ਲਿਖਿਆ ਨਾ, ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ। ਕਹਿੰਦੇ ਭਾਈ ਜਿਹੜਾ ਇਹ ਨਿਭਣ ਵਾਲਾ ਗਾ, ਇਹਦੇ ਨਾਲ, ਇਹ ਮਨ ਦੇ ਨਾਲ ਹੀ ਸਭ ਕੁਝ ਹੋਣਾ ਹੈ, ਇਕੱਠਾ ਵੀ ਮਨ ਨਾਲ ਹੀ ਹੋਣਾ ਸਾਰਾ ਕੁਝ, ਤੇ ਮਨ ਦੇ ਨਾਲ ਹੀ ਝਗੜਾ ਹੈ। ਵੇਖੋ ਤੁਸੀਂ ਪਿਆਰਿਓ, ਝਗੜਾ ਵੀ ਇਹਦੇ ਨਾਲ ਹੈ ਤੇ ਕੰਮ ਵੀ ਸਵਾਰਨਾ ਇਹ ਨਹੀਂ ਹੈ ਜੀ। ਸਵਾਰਨ ਵਾਲੇ ਪਾਸੇ ਵੀ ਇਹ ਹੈ ਤੇ ਵਿਗਾੜਨ ਵਾਲੇ ਪਾਸੇ ਵੀ ਇਹ। ਗੱਲ ਸਮਝਣ ਦੀ ਲੋੜ ਹੈ ਜੀ।
ਮਨ ਹੀ ਨਾਲ ਝਗੜਾ ਗੁਰੂ ਸਾਹਿਬ ਜੀ ਕਹਿੰਦੇ, ਤੇ ਮਨ ਹੀ ਨਾਲ ਸਾਥ। ਇਹਨੇ ਸਾਥ ਵੀ ਤੇਰਾ ਦੇਣਾ, ਜੇ ਤਾਂ ਇਹਨੂੰ ਸੰਗਤ ਚੰਗੀ ਮਿਲ ਗਈ ਤਾਂ ਇਹ ਬੜਾ ਲਾਭਕਾਰ ਬਣ ਜੂਗਾ ਤੇਰੇ ਵਾਸਤੇ ਮਨ, ਵਿਚਾਰ ਹੈ ਜਿਹੜੇ। ਤੇ ਜੇ ਤੂੰ ਮਨ ਨੂੰ ਮਾੜੇ ਪਾਸੇ ਲਾ ਲਿਆ ਤੇ ਤੇ ਸਭ ਤੋਂ ਮਾੜਾ ਤੇਰੇ ਵਾਸਤੇ ਗੁਰੂ ਜੀ ਕਹਿੰਦੇ ਮਨ ਹੈ ਤੇਰਾ, ਹੋਰ ਤੇਰਾ ਕੋਈ ਵੈਰੀ ਨਹੀਂ ਗਾ, ਤੇਰਾ ਮਨ ਹੀ ਤੇਰਾ ਵੈਰੀ ਹੈ, ਤੇਰਾ ਮਨ ਹੀ ਸਭ ਤੋਂ ਵੱਡਾ ਮਿੱਤਰ ਹੈ। ਵੇਖੋ ਜੀ ਗੁਰੂ ਜੀ ਦੋਨੇ ਪਾਸੇ ਕਹਿੰਦੇ ਹੈ, ਪਰ ਵਿੱਚ ਕੀ ਆ ਗਿਆ ਇਹ ਤੇਰਾ ਨਾਲ। ਗੁਰੂ ਜੀ ਕਹਿੰਦੇ ਇਹ ਜਿਹੜੇ ਕੰਮ ਹੈ ਤਾਂ ਸ਼ੁੱਧ ਹੋਣਗੇ ਜੇ ਇਹਨੂੰ ਵਿਚਾਰ ਚੰਗੇ ਮਿਲਣਗੇ, ਵਿਚਾਰ ਚੰਗੇ ਦੇਂਗਾ ਮਨਾ ਮੇਰਿਆ, ਸੰਗਤ ਚੰਗੀ ਦੇਂਗਾ। ਤੇ ਜੇ ਇਹਨੂੰ ਮਾੜੇ ਵਿਚਾਰਾਂ ਵਿੱਚ ਬਹਿਣ ਲਾਤਾ ਤੇ ਤੇਰਾ ਸਭ ਤੋਂ ਵੱਡਾ ਵੈਰੀ ਤੇਰਾ ਮਨ ਹੈ। ਗੁਰੂ ਜੀ ਕਹਿੰਦੇ ਸਭ ਤੋਂ ਵੱਡਾ ਵੈਰੀ ਮਨ ਹੀ ਨਾਲ ਝਗੜਾ, ਮਨ ਹੀ ਨਾਲ ਸਾਥ। ਇੱਥੇ ਵੀ ਕਹਿੰਦੇ ਇਹ ਮਨ ਪਿਆਰਿਆ, ਉਹ ਪਿਆਰਿਆ ਮਨਾ, ਜਿਵੇਂ ਕਿਸੇ ਨੂੰ ਆਪਾਂ ਆਵਾਜ਼ ਮਾਰ ਕੇ ਕਹਿੰਦੇ ਆ ਵੀ ਬੇਟਾ ਜਾਂ ਧੀਏ ਮੇਰੀ ਗੱਲ ਸੁਣ ਕੇ ਜਾਈਂ, ਇਵੇਂ ਜਿਵੇਂ ਆਪਾਂ ਇੱਥੇ ਵੀ ਗੁਰੂ ਜੀ ਮਨ ਨੂੰ ਆਵਾਜ਼ ਮਾਰਦੇ ਆ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਕਹਿੰਦੇ ਤੂੰ ਸੱਚ ਦੀ ਸੰਭਾਲ ਕਰ ਮਨਾ ਮੇਰਿਆ, ਕਿਉਂਕਿ ਸਾਡਾ ਮਨ ਆ ਜਿਹੜਾ ਨਾ ਜੀ ਇਹ ਚੰਦਰਾ ਝੂਠ ਦੀ ਸੰਭਾਲ ਕਰਦਾ ਵੱਧ, ਸੱਚ ਦੀ ਸੰਭਾਲ ਨਹੀਂ ਕਰਦਾ, ਝੂਠ ਦੀ ਵੱਧ ਸੰਭਾਲ ਕਰਦਾ ਹੈ। ਤਾਂਹੀਓ ਗੁਰੂ ਜੀ ਨੇ ਕਿਹਾ ਵੀ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਸੱਚ ਨੂੰ ਸੰਭਾਲ ਭਾਈ। ਗੁਰੂ ਜੀ ਕਹਿੰਦੇ ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਕੁਟੰਬ ਪਰਿਵਾਰ ਨੂੰ ਕਹਿੰਦੇ ਜੀ। ਜੇ ਆਪਾਂ ਇਹਦੇ ਅਰਥ ਗੁਰਬਾਣੀ ਦੇ ਮੁਤਾਬਕ ਕਰਾਂਗੇ ਪਿਆਰਿਓ ਤਾਂ ਦੋ ਤਰ੍ਹਾਂ ਦੇ ਨਾਲ ਅਰਥ ਹੋ ਜਾਣਗੇ। ਵੈਸੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਬਾਹਰੀ ਪਰਿਵਾਰ ਦੀ ਵੀ ਗੱਲ ਕੀਤੀ ਹੈ, ਕੁਟੰਬ ਪਰਿਵਾਰ ਨੂੰ ਆਖਿਆ, ਬਾਹਰੀ ਪਰਿਵਾਰ ਨੂੰ। ਤੇ ਕੁਟੰਬ ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਜੀ ਨੇ ਵੀ ਲਿਖਿਆ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਧਾ ਸੇ ਜਾਨੀ ਚੱਲ ਗਏ। ਜਿਹੜੇ ਨਾਲ ਰਹਿੰਦਾ ਸੀ ਨਾ ਤੇਰਾ ਪਰਿਵਾਰ, ਅੱਖਾਂ ਤੇਰੀਆਂ, ਕੰਨ, ਫਿਰ ਤੇਰੀ ਜ਼ੁਬਾਨ, ਨੱਕ, ਇਹ ਵੀ ਪਰਿਵਾਰ ਆ ਸਾਡਾ ਜੀ। ਗੁਰੂ ਜੀ ਕਹਿੰਦੇ ਜਿਹੜਿਆਂ ਦੇ ਆਖੇ ਲੱਗ ਕੇ, ਜਿਹੜੇ ਪਰਿਵਾਰ ਦੇ ਆਖੇ ਲੱਗ ਕੇ ਤੂੰ ਬੜੇ ਮਾੜੇ ਕੰਮ ਕੀਤੇ, ਅੱਖਾਂ ਨਾਲ ਮਾੜਾ ਵੇਖਿਆ, ਜ਼ੁਬਾਨ ਨਾਲ ਮਾੜਾ ਬੋਲਿਆ, ਕੰਨਾਂ ਦੇ ਨਾਲ ਮਾੜਾ ਸੁਣਿਆ, ਚੇਤੇ ਰੱਖੀ ਬਾਬਾ ਫਰੀਦ ਜੀ ਕਹਿੰਦੇ ਚੱਬਣ ਦੰਦਾਂ ਦੇ ਨਾਲ ਚੱਬਣ, ਚੱਬਣ ਚੱਲਣ ਪੈਰ, ਚੱਬਣ ਚੱਲਣ ਰਤਨ ਅੱਖਾਂ, ਰਤਨ ਸੇ ਸੁਣੀਅਰ ਕੰਨ ਬਹਿ ਗਏ। ਉਹ ਬਹਿ ਗਏ ਗੁਰੂ ਜੀ ਕਹਿੰਦੇ ਤਾਂ ਜਿਉਂਦੀ ਸਾਥ ਛੱਡ ਗਏ ਨਾ ਜੀ, ਤਾਂ ਮੰਜੇ ਤੇ ਬਹਿ ਜਾਂਦਾ ਬੰਦਾ, ਸਾਥ ਛੱਡ ਜਾਂਦੇ ਜਿਉਂਦੇ, ਅੱਖਾਂ ਕੋਲੇ ਬੈਠੇ ਬਜ਼ੁਰਗ ਨੂੰ ਕਈ ਵਾਰੀ ਪਛਾਣ ਨਹੀਂ ਆਉਂਦੀ ਵੀ ਮੇਰਾ ਪੁੱਤ ਆ ਗਿਆ ਜਾਂ ਧੀ ਆ ਗਈ। ਉਹ ਤਾਂ ਬੋਲ ਤੋਂ ਪਛਾਣ ਆਉਂਦਾ ਕਈ ਵਾਰ। ਕਈ ਵਾਰੀ ਬੋਲਾ ਹੋ ਜਾਂਦਾ, ਕੰਨਾਂ ਤੋਂ ਜਿਉਂਦਾ ਹੀ ਮਨੁੱਖ। ਕਿ ਜਵਾਨ ਹੈ ਜਿਹੜੀ ਬੋਲਦੀ ਨਹੀਂ, ਕੋਲੇ ਬਾਪੂ ਦੇ ਬੈਠੇ ਸਮਝ ਨਹੀਂ ਆਉਂਦੀ। ਫਿਰ ਪੈਰ ਵੀ ਜਵਾਬ ਦੇ ਜਾਂਦੇ ਹਨ ਜਿਉਂਦੀ। ਚੱਬਣ ਚੱਲਣ ਦੰਦ ਵੀ ਜਿਉਂਦੇ ਝੜ ਜਾਂਦੇ ਜੀ, ਸਾਹ ਛੱਡ ਜਾਂਦੇ ਆ। ਬੜਾ ਕੁਝ ਚੱਬਿਆ ਨਹੀਂ, ਗੰਦ ਪਿੱਲ ਪਤਾ ਨਹੀਂ ਕੀ ਕੁਛ ਖਾਧਾ। ਚੱਬਣ ਚੱਲਣ ਅਰ ਤਨ ਸੇ ਸੁਣੀਅਰ ਬਹਿ ਗਏ। ਇਹ ਵੀ ਪਰਿਵਾਰ ਹੈ ਜੀ। ਇੱਕ ਪਰਿਵਾਰ ਸਾਡਾ ਜੀ ਭਾਈ, ਜਿਹਦੇ ਵਿੱਚ ਮਾਤਾ ਪਿਤਾ ਹੈ, ਬੱਚੇ ਹੈ, ਘਰ ਵਾਲੀ ਹੈ। ਵੇਖੋ ਜੀ, ਇਹਨਾਂ ਦੀ ਪਰਵਰਿਸ਼ ਕਰਨੀ ਹੈ। ਪਰ ਕਈ ਬੰਦੇ ਇਹ ਮੋਹ ਦੇ ਜਾਲ ਵਿੱਚ, ਗੁਰੂ ਜੀ ਸੁਰਤ ਨੂੰ ਸੁਚੇਤ ਕਰਦੇ ਆ ਜੀ, ਮੋਹ ਦਾ ਜਾਲ ਪੈ ਜਾਂਦਾ ਕਈ ਵਾਰੀ, ਤੇ ਉਸ ਜਾਲ ਦੇ ਵਿੱਚ ਫਿਰ ਆਪਣੀ ਜਿੰਦ ਪਿਸਦੀ ਹੈ ਜੀ ਚੱਕੀ ਦੇ ਵਿੱਚ। ਕਈ ਵਾਰੀ ਜਦੋਂ ਮੋਹ ਜਾਲ ਦੇ ਵਿੱਚ ਬੰਦਾ ਕਰਦਾ, ਆਪਦੇ ਭਰਾ ਨਾਲ ਠੱਗੀ, ਸਕੇ ਭਰਾਵਾਂ ਨਾਲ ਠੱਗੀਆਂ ਮਾਰ ਜਾਂਦਾ ਚੰਦਰਾ ਮਨ ਮੋਹ ਦੇ ਜਾਲ ਦੇ ਵਿੱਚ, ਆਪਦੇ ਪਰਿਵਾਰ ਦੀ ਖਾਤਰ, ਚਾਰ ਕੁ ਜੀਆਂ ਦੀ ਖਾਤਰ ਚੰਦਰਾ ਮਨ ਲੁੱਟ ਕੇ ਖਾ ਲੈਂਦਾ ਸਾਰੇ ਸੰਸਾਰ ਨੂੰ ਪਿਆਰਿਓ। ਆ ਵੇਖਿਆ ਲੀਡਰ ਕਿਵੇਂ ਲੁੱਟ ਲੁੱਟ ਕੇ ਸਕੈਂਡਲ ਨਿਕਲਦੇ ਆ ਨਿੱਤ, ਕਦੇ ਕਿਸੇ ਸਕੈਂਡਲ ਦੇ ਵਿੱਚ, ਕਦੇ ਕਿਸੇ ਸਕੈਂਡਲ ਦੇ ਵਿੱਚ। ਇੱਕ ਇੱਕ ਵਾਰ ਜੋ ਪਿੱਛੇ ਜੇ ਵਾਪਰਿਆ ਸੀ ਤਬੂਤ ਘਟਾਲਾ, ਤਬੂਤ ਜਿਹਦੇ ਵਿੱਚ ਸ਼ਹੀਦ ਪੈ ਕੇ ਆਉਂਦੇ ਆ ਨਾ, ਕਿ ਉਦੋਂ ਅਟਲ ਬਿਹਾਰੀ ਵਾਜਪੇਈ ਦੀ ਸਰਕਾਰ ਸੀ, ਕਾਰਗਿਲ ਦੇ ਯੁੱਧ ਵੇਲੇ ਤਬੂਤ ਘਟਾਲਾ ਹੋਇਆ ਸੀ ਉਦੋਂ ਤਬੂਤ ਘਟਾਲਾ। ਤਬੂਤਾਂ ਦੇ ਵਿੱਚੋਂ ਜਿਹਦੇ ਵਿੱਚ ਸ਼ਹੀਦਾਂ ਦੇ ਵੀ ਮੰਨ ਲਾ ਵੀ ਸਰੀਰ ਪਾ ਕੇ ਲੈ ਕੇ ਆਉਂਦੇ ਆ ਨਾ ਸਰੀਰ ਨੂੰ, ਉਹਦੇ ਵਿੱਚ ਵੀ ਘਟਾਲਾ ਕਰ ਗਏ ਸੀ। ਆ ਬਿਹਾਰ ਦੇ ਵਿੱਚ ਇੱਕ ਚਾਰਾ ਘਟਾਲਾ ਹੋਇਆ ਸੀ। ਆਪਾਂ ਤਾਂ ਦਾਨ ਦਿੰਦੇ ਆ ਵੀ ਚੱਲ ਭਾਈ ਗਊਆਂ ਵਾਸਤੇ ਕੋਈ ਤੂੜੀ ਦਾਨ ਦੇ ਦਿੰਦਾ, ਕੋਈ ਕੁਛ ਕਰ ਦਿੰਦਾ ਹੈ। ਇਹਨਾਂ ਨੇ ਤਾਂ ਚਾਰਾ ਘਟਾਲਾ ਵੀ ਕਰਤਾ। ਚਾਰਾ ਘਟਾਲਾ, ਕਿੰਨੇ ਘਟਾਲੇ ਜੀ ਗਿਣ ਕੇ ਜੀ ਆਪਾਂ। ਕਈ ਵਾਰ ਬੰਦਾ ਆਪਦੇ ਪਰਿਵਾਰ ਦੇ ਖਾਤਰ ਬਹੁਤ ਵੱਡੇ ਜਾਲ ਵਿੱਚ ਫਸ ਜਾਂਦਾ। ਗੁਰੂ ਜੀ ਕਹਿੰਦੇ ਇੱਥੋਂ ਸੁਚੇਤ ਕਰਦੇ ਆ ਗੁਰੂ ਜੀ ਪਿਆਰਿਓ ਵੀ ਸੁਰਤ ਸੁਚੇਤ ਕਰਕੇ ਮਨਾ ਆਪਦੀ ਸੱਚੀ ਸੁੱਚੀ ਕਿਰਤ ਕਰ, ਜਿੰਨਾ ਤੈਨੂੰ ਕਿਰਤ ਵਿੱਚੋਂ ਤੈਨੂੰ ਬਚ ਗਿਆ ਤੇਰੇ ਵਾਸਤੇ ਵਾਹ ਵਾਹ, ਬਸ ਜਿੰਨੀ ਕਿਰਤ ਤੇਰੀ ਹੈਗੀ ਹੈ। ਠੱਗੀਆਂ ਨਾ ਮਾਰ ਕਿਸੇ ਨਾਲ, ਬੇਈਮਾਨੀਆਂ ਨਾ ਕਰੋ ਮਨਾ ਮੇਰਿਆ। ਤੇ ਨਹੀਂ ਫਿਰ ਬਾਬਾ ਕਬੀਰ ਜੀ ਨੇ ਮੋਹਰ ਲਾਈ ਹੈ ਬਾਣੀ ਵਿੱਚ ਜੀ, ਕਹਿੰਦੇ ਤੂੰ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਛਿਣ ਛਿਣ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਨੀਉ ਨ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਮਨਾ ਮੇਰਾ ਕੋਈ ਨਹੀਂ। ਬਾਬਾ ਕਬੀਰ ਜੀ ਕਹਿੰਦੇ ਜਿਹੜੇ ਪਰਿਵਾਰ ਦੀ ਖਾਤਰ ਬੜੀਆਂ ਛਲ ਕਪਟ ਠੱਗੀਆਂ ਚੋਰੀਆਂ ਕੀਤੀਆਂ, ਚੇਤੇ ਰੱਖੀ। ਗੁਰੂ ਜੀ ਕਹਿੰਦੇ ਤੇਰਾ ਜਦੋਂ ਅੰਤਮ ਸਮਾਂ ਆ ਗਿਆ ਨਾ ਨੇੜੇ, ਸਰੀਰ ਦੇ ਉੱਤੇ ਬੁਢੇਪਾ ਤਾਂ ਆਉਣਾ ਹੈ ਨਾ ਪਿਆ, ਸਰੀਰ ਤੇ ਸਾਰਿਆਂ ਤੇ ਆਉਣਾ ਬੁਢੇਪਾ। ਚਲੋ ਜੇ ਕੋਈ ਭਰ ਜਵਾਨੀ ਜਾਂਦਾ ਤਾਂ ਵੱਖਰੀ ਗੱਲ ਹੈ, ਪਰ ਬੁਢੇਪਾ ਤਾਂ ਆਉਣਾ ਹੀ ਆ ਨਾ। ਗੁਰੂ ਜੀ ਕਹਿੰਦੇ ਫਿਰ ਚੇਤੇ ਰੱਖੀ, ਜਿਹੜੇ ਔਲਾਦ ਦੇ ਵਾਸਤੇ ਤੂੰ ਬੜੀਆਂ ਠੱਗੀਆਂ ਮਾਰੀਆਂ, ਇਹ ਔਲਾਦ ਤੇਰੀ ਇੰਨੀ ਨਲਾਇਕ ਨਿਕਲ ਜੂਗੀ, ਤੇਰੇ ਓਕ ਦੇ ਵਿੱਚ ਤਬ ਤੇਰੀ ਓਕ ਕੋਈ ਪਾਣੀ ਨਾ ਪਾਵੈ, ਪਾਣੀ ਦੀ ਘੁੱਟ ਵੀ ਤੇਰੇ ਮੁਖ ਦੇ ਵਿੱਚ ਨਹੀਂ ਪਾਉਣੀ। ਫਿਰ ਤੂੰ ਪਛਤਾਏਂਗਾ ਵੀ ਹਾਂ ਮੈਂ ਆਹ ਔਲਾਦ ਵਾਸਤੇ ਠੱਗੀਆਂ ਹੋਈਆਂ ਮਾਰੀ ਗਿਆ ਮਣਾ ਮੇਰਿਆ। ਜਿੰਦ ਤੇਰੀ ਵਿਸਨੀ ਚੱਕੀ ਵਿੱਚ ਮਾੜੇ ਕੰਮ। ਬਾਬਾ ਕਬੀਰ ਜੀ ਕਹਿੰਦੇ, ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ। ਸੋ ਗੁਰੂ ਜੀ ਕਹਿੰਦੇ ਇਹ ਕੁਟੰਬ, ਹਾਂ ਭਾਈ ਆਪਦੀ ਕਿਰਤ ਦੇ ਨਾਲ ਪਰਿਵਾਰ ਨੂੰ ਪਾਲ, ਤੇ ਜੇ ਤੂੰ ਇਹਦੇ ਕੰਨੀ ਵੇਖਦਾ ਰਿਹਾ ਤੇ ਚੱਲੈ ਨਾਹੀ ਤੇਰੇ ਨਾਲੇ, ਤੇਰੇ ਨਾਲ ਤਾਂ ਕਿਸੇ ਨੇ ਨਿਭਣ ਵਾਲਾ ਨਹੀਂ ਗਾ ਜੀ। ਦੱਸ ਦਿਓ ਭਾਈ ਜੇ ਨਿਭਣ ਵਾਲਾ ਹੈਗਾ ਤਾਂ ਕੋਈ ਨਹੀਂ ਨਿਭਦਾ ਜੀ। ਕੋ ਮਰੈ ਨਾ ਮੋਇਆ ਨਾਲੇ, ਰਾਮਕਲੀ ਸੱਦ ਵਿੱਚ ਪੜ੍ਹਦੇ ਆ ਨਾ ਗੁਰੂ ਸਾਹਿਬ ਜੀ ਦਾ ਬਚਨ ਆਪਾਂ, ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ ਜੀ। ਕੋਈ ਵੇਖਿਆ ਕਦੇ ਜਾਂਦਾ ਵੀ ਭਾਈ ਮਰਿਆ ਨਾ ਮਰਿਆ ਗਿਆ? ਸੋ ਗੁਰੂ ਜੀ ਕਹਿੰਦੇ ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰਾ। ਇੱਕ ਵਾਰ ਫੇਰ ਗੱਲ ਦ੍ਰਿੜ ਕਰਾਉਂਦੇ ਆ, ਸਾਥ ਤੇਰਾ ਚੱਲੈ ਨਾਹੀ, ਸੁਰਤ ਨੂੰ ਸੁਚੇਤ ਕਰਦੇ ਆ, ਤੇਰੇ ਨਾਲ ਨਹੀਂ ਕੁਝ ਨਿਭਣ ਵਾਲਾ ਮਣਾ ਮੇਰਿਆ, ਨਾ ਜ਼ਮੀਨ, ਨਾ ਜਾਇਦਾਦ, ਨਾ ਕੋਈ ਅਹੁਦਾ, ਨਾ ਕੋਈ ਮਾਂ ਪਿਓ, ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਭੈਣ, ਨਾ ਕੋਈ ਭਰਾ, ਕੋਈ ਨਹੀਂ ਨਿਭਣ ਵਾਲਾ ਤੇਰੇ ਨਾਲ, ਤੂੰ ਇਕੱਲਾ ਹੀ ਹੈ। ਗੁਰੂ ਜੀ ਕਹਿੰਦੇ ਇਕੱਲੀ ਜਿੰਦ ਆਈ ਹੈ ਸੰਸਾਰ ਵਿੱਚ ਤੇ ਇਕੱਲੇ ਨੇ ਤੁਰ ਜਾਣਾ ਗਾ। ਸਾਥ ਤੇਰਾ ਚੱਲੈ ਨਾਹੀ, ਤਿਸ ਨਾਲ ਕਿਉਂ ਚਿੱਤ ਲਾਈਐ। ਚਿੱਤ ਕਿਉਂ ਲਾ ਕੇ ਬਹਿਣਾ? ਗੁਰੂ ਜੀ ਕਹਿੰਦੇ ਮਿਹਨਤ ਕਰਨੀ ਹੈ ਭਾਈ, ਬੱਚੇ ਪਾਲਦੇ ਆ, ਜਾਨਵਰ ਵੀ ਪਾਲਦੇ ਆ, ਪਾਲਦੇ ਆ ਨਾ ਜਾਨਵਰ ਵੀ, ਪਸ਼ੂ ਵੀ ਆਪਦੇ ਬੱਚੇ ਪਾਲਦੇ ਆ, ਪਰ ਜਦੋਂ ਥੋੜ੍ਹੇ ਜਿਹੇ ਮੈਚਿਓਰ ਹੋ ਜਾਂਦੇ ਆ, ਸੁਰਤ ਸੰਭਾਲ ਵਾਲੇ ਹੋ ਜਾਂਦੇ ਆ, ਪਹਿਲਾਂ ਤਾਂ ਵੇਖਦੇ ਆ ਆਪਾਂ ਚਿੜੀਆਂ, ਘੁੱਗੀਆਂ, ਗਟਾਰਾਂ ਆਪਦੇ ਬੱਚਿਆਂ ਦੇ ਮੁੱਖ ਦੇ ਵਿੱਚ ਨਾ ਲਿਆ ਲਿਆ ਕੇ ਚੋਗਾ ਪਾਈ ਜਾਂਦੀਆਂ, ਲਿਆ ਲਿਆ ਕੇ ਪਾਈ ਜਾਂਦੀਆਂ, ਉਹਨੂੰ ਉੱਡਣਾ ਵੀ ਸਿਖਾਉਂਦੀਆਂ ਵੀ ਐਂ ਉੱਡ ਤੂੰ ਹੁਣ। ਜਦੋਂ ਉਡਾਰੀ ਭਰਨ ਲੱਗ ਗਿਆ, ਚੋਗਾ ਚੁਗਣ ਲੱਗ ਗਿਆ, ਤੇ ਫੇਰ ਜਦੋਂ ਨੇੜੇ ਜਾਂਦਾ ਨਾ ਆਪਦੀ ਮਾਂ ਦੇ ਗਟਾਰ ਦੇ, ਵੇਖਿਆ ਤੁਸੀਂ ਗਟਾਰ ਨੂੰ ਕਦੇ ਵੇਖਿਓ, ਠੁੰਗ ਮਾਰ ਕੇ ਪਰਾਂ ਕਰ ਦਿੰਦੀ ਹੈ, ਚੱਲ ਭਾਈ ਆਪਦਾ ਕਮਾ ਤੇ ਆਪਦਾ ਖਾ। ਆ ਜਾਨਵਰਾਂ ਤੋਂ ਸਿੱਖਿਆ ਲੈ ਲੈ, ਗੁਰੂ ਜੀ ਕਹਿੰਦੇ ਬੰਦਾ ਜਾਨਵਰਾਂ ਤੋਂ ਲੈ ਲਾ। ਅੱਧ ਗੁੱਲਾ ਚਿੜੀ ਕਾ ਚੁਗਣ ਗੈਣ ਚੜੀ ਬਿਲ ਲਾਏ, ਖਸਮੈ ਭਾਵੈ ਓਹਾ ਚੰਗੀ ਜੇ ਕਰੇ ਖੁਦਾਏ ਖੁਦਾਏ। ਤੇਰੇ ਨਾਲ ਤਾਂ ਚਿੜੀ ਚੰਗੀ ਹੈ, ਗੁਰੂ ਜੀ ਕਹਿੰਦੇ ਬੰਦਿਆ। ਕਦੇ ਚੋਗੇ ਉਹਨੇ ਕਦੇ ਆਲ੍ਹਣਿਆਂ ਦੇ ਵਿੱਚ ਚੋਗਾ ਭਰ ਕੇ ਨਹੀਂ ਰੱਖਿਆ, ਉਹਨੂੰ ਪਤਾ ਪਰਮਾਤਮਾ ਦੇਣ ਵਾਲਾ ਸਭ ਨੂੰ ਦਿੰਦਾ ਗਾ। ਤੇ ਮਨਾ ਤੂੰ ਕਹਿੰਦਾ ਬੈਂਕ ਬੈਲੈਂਸ ਕਹਿੰਦਾ ਭਰ ਦਿਆਂ ਮੈਂ ਪੀੜ੍ਹੀਆਂ ਦਾ, ਠੱਗੀਆਂ ਠੁੱਗੀਆਂ ਮਾਰ ਕੇ ਕੁਛ ਕਰ ਲਾ। ਗੁਰੂ ਜੀ ਕਹਿੰਦੇ ਸਾਥ ਤੇਰਾ ਚੱਲੈ ਨਾਹੀ, ਤਿਸ ਨਾਲ ਕਿਉ ਚਿੱਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਐਸਾ ਕੰਮ ਗੁਰੂ ਜੀ ਕਹਿੰਦੇ ਮੂਲ ਤੋਂ ਨਾ ਕਰੀ ਮਨਾ, ਜਿਹੜਾ ਕੰਮ ਕਰਕੇ ਤੈਨੂੰ ਪਛਤਾਵਾ ਲੱਗ ਜਾਵੇ। ਪਛਤਾਵਾ ਲੱਗਦਾ ਨਾ, ਫਿਰ ਚੇਤੇ ਰੱਖਿਓ ਜੀ ਗੱਲ, ਕਿਸੇ ਦੇ ਦਸ ਰੁਪਏ ਵੀ ਆਪਣੇ ਕੋਲੇ ਵੱਧ ਆ ਜਾਣ ਨਾ, ਤੇ ਆਪਾਂ ਨੂੰ ਲੱਗ ਜੇ ਪਤਾ, ਤੇ ਮਨ ਨੂੰ ਪਛਤਾਵਾ ਨਾਲ ਦੀ ਨਾਲ ਲੱਗ ਜਾਂਦਾ ਜੀ, ਨਾਲ ਦੀ ਨਾਲ। ਜਿਨ੍ਹਾਂ ਦੀ ਸੁਰਤ ਸੱਚੀ ਹੈ ਤੇ ਜਿਨ੍ਹਾਂ ਨੇ ਭਾਈ ਠੱਗੀਆਂ ਮਾਰਨੀਆਂ, ਉਹਨਾਂ ਨੂੰ ਨਹੀਂ ਪਤਾ ਪੁਤਾ ਲੱਗਦਾਗਾ। ਉਹਨਾਂ ਦੇ ਵਾਸਤੇ ਤਾਂ ਭਾਵੇਂ ਜਿੰਨੇ ਮਰਜ਼ੀ ਆ ਜਾਣ। ਦਸ ਰੁਪਏ ਵੀ ਰੱਬ ਦੇ ਪੈਰਾਂ ਨੂੰ ਤਾਂ ਇੱਕ ਰੁਪਿਆ ਵੀ ਕਿਸੇ ਦਾ ਵੱਧ ਆ ਗਿਆ ਨਾ, ਉਹ ਵੀ ਕਹਿੰਦਾ ਨਾ ਯਾਰ ਇੱਕ ਰੁਪਿਆ ਵੱਧ ਆ ਗਿਆ ਭਰਾਵਾ, ਕਿੱਥੇ ਦੇਊਂਗਾ ਮੈਂ। ਇੰਨੀ ਸੁਰਤ ਸੁਚੇਤ ਹੁੰਦੀ ਪਿਆਰਿਓ। ਤੇ ਜੇ ਸੁਰਤ ਸੁੱਤੀ ਵੀ ਹੈ, ਫਿਰ ਭਲਾਂ ਦੀ ਜਿੰਨੇ ਮਰਜ਼ੀ ਆ ਜਾਣ ਭਾਈ। ਫਿਰ ਆਪਾਂ ਅੱਗੇ ਗੱਲ ਕਰਕੇ ਹਟੇ ਆਂ, ਘੁਟਾਲੇ ਫਿਰ ਵੱਡੇ ਵੱਡੇ ਹੁੰਦੇ ਆ, ਫਿਰ ਜਿੰਨੇ ਮਰਜ਼ੀ ਆ ਜਾਣ। ਜੇ ਸੁਰਤ ਜਾਗੀ ਹੈ ਤਾਂ ਫਿਰ ਤਾਂ ਇੱਕ ਰੁਪਿਆ ਵੀ ਕਿਸੇ ਦਾ ਵੱਧ ਨਹੀਂ ਲੈਂਦਾ ਗਾ। ਆਪਣੀ ਕਿਰਤ ਦੇ ਵਿੱਚ ਹੀ ਬਸ ਸਕੂਨ ਮਿਲਦਾ ਗਾ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ, ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲ। ਇਹ ਗੁਰੂ ਜੀ ਕਹਿੰਦੇ ਸਤਿਗੁਰੂ ਦਾ ਆ ਭਾਈ ਉਪਦੇਸ਼ ਸੁਣ ਤੂੰ, ਇਹ ਤੇਰੇ ਨਾਲ ਨਿਭਣ ਵਾਲਾ ਹੈ, ਤੇਰੀ ਜਿੰਦ ਨਾਲ ਰਹਿਣ ਵਾਲਾ ਹੈ। ਗੁਰੂ ਜੀ ਕਹਿੰਦੇ ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲਿਓ। ਮਨਾ ਪਿਆਰਿਆ ਮਨਾ, ਸਦਾ ਸੱਚ ਦੀ ਸੰਭਾਲ ਕਰ ਭਾਈ। ਜੇ ਜੀਵਨ ਦੇ ਵਿੱਚ ਗੁਰੂ ਜੀ ਕਹਿੰਦੇ ਤੂੰ ਸੁੱਖ ਚਾਹੁੰਦਾ ਹੈ ਕਿ ਮੇਰਾ ਜੀਵਨ ਸੁਖੀ ਹੋ ਜਾਵੇ, ਮੇਰੀ ਜਿੰਦ ਔਖੀ ਨਾ ਹੋਵੇ ਇਸ ਸੰਸਾਰ ਦੇ ਵਿੱਚ, ਤਾਂ ਸਦਾ ਭਾਈ ਸੱਚ ਦੀ ਸੰਭਾਲ ਕਰ, ਝੂਠ ਦੀ ਕੰਧ ਦਾ ਸਾਥ ਛੱਡ। ਝੂਠ ਦੀ ਪਾਲ ਜਿਹੜੀ ਕੰਧ ਬਣੀ ਪਈ ਹੈ ਨਾ ਵਿੱਚ, ਇਹਨੂੰ ਪ੍ਰਮਾਤਮਾ ਦੇ ਨਾਮ ਬਾਣੀ ਨੇ, ਸਿਮਰਨ ਭਜਨ ਬੰਦਗੀ ਨੇ ਭਾਈ ਤੋੜਨਾ ਹੈ। ਸੋ ਇਹ ਅਰਦਾਸ ਆਪਾਂ ਗੁਰੂ ਅੱਗੇ ਕਰਨਾ। ਫਿਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ।